ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਤੇ ਇੱਕ ਇਹਦੇ ਡੱਬੀ ਵਹਿੜ, ਇਹ ਵੀ ਸੂਈ ਵੀ ਆ, ਇਹ ਗੱਭਣ ਆ, ਬਹੁਤ ਚੰਗੀ ਵੱਛੀ, ਚੀਨੇ ਕਬੂਤਰ ਵਰਗੀ।
ਨਹੀਂ, ਇਹ ਗੱਭਣ। 10 ਦਿਨ 10 ਦਿਨ ਬਾਕੀ ਹੈ ਜੀ।
ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਤੇ ਐਡਰੈਸ, ਫੋਨ ਨੰਬਰ ਦੱਸ ਦੇ।
8548808781, 8548808781।
ਕਿਹੜੇ ਪਾਸੋਂ ਲੱਗੀ?
ਜਿੱਧਰ ਮਰਜ਼ੀ ਲਾ ਲਾ ਸੂਈਆਂ ਤੋਂ।
ਕਿੰਨਵਾਂ ਸੂਆ?
ਇਹਦਾ ਦੂਜਾ ਸੂਆ ਸੂਈ ਆ, ਸੂਈ ਨੂੰ ਹਫਤਾ ਹੋ ਗਿਆ ਹੁਣ।
ਠੀਕ ਹੈ।
ਹੁਣ 13 ਕੁ ਲੀਟਰ ਤਿਆਰ ਹੋਣਾ, 12 ਮੰਨ ਕੇ ਕੋਈ ਭੈਣ ਭਰਾ ਜੀ।
ਜੈ ਜੈ ਮੁੱਲ, ਅਗਲਾ ਆਵੇ ਤੇ ਲੈ ਜੇ, ਕੋਈ ਭਕਾਈ ਨਹੀਂ।
42,000 ਰੁਪਏ ਚੋਂ ਛੋਟ ਕਰਾਂਗੇ ਆਪਾਂ।
ਛੋੜ ਕਿੰਨੀ?
ਉਹ ਮੌਕੇ ਤੇ ਕਰ ਦਿਆਂਗੇ ਆਪਾਂ।
42,000 ਚ ਬਾਈ ਕਹਿੰਦਾ ਛੋੜ ਕਰ ਦੂੰ। 13 ਕਿਲੋ ਆ, 12 ਕਿਲੋ ਮੰਨ ਕੇ ਕੋਈ ਮਰਜ਼ੀ ਆ ਜੇ, ਸੁਬਾਹ ਵੀ ਚੋਲੇ, ਸ਼ਾਮ ਨੂੰ ਵੀ ਚੋਲੇ, 3 ਦਿਨ ਚੋਲੇ, 4 ਦਿਨ ਚੋਲੇ, ਉਹ ਤੁਹਾਡੀ ਮਰਜ਼ੀ ਆ, ਭਾਵੇਂ ਧਾਰਾਂ ਮਾਰ ਕੇ ਲੈ ਜਾਓ। ਬਿਲਕੁਲ ਜਾਇਜ਼ ਜਿਹਾ ਮੁੱਲ ਹੈ, ਮੱਝ ਵਰਗਾ ਦੁੱਧ ਹੋਊ। ਕੋਈ ਇਹ HF ਨਸਲ ਦੀ ਨੀ ਗੀ, ਕ੍ਰੋਸ ਅੰਗ ਹੈ, ਬੰਨ ਵੀ ਹੈਗਾ।
ਮਗਰ ਵੀ ਵੱਛੀ ਆ।
ਮਗਰ ਵੀ ਬਾਈ ਕਹਿੰਦਾ ਵੱਛੀ ਹੈ, ਕਰੋੜ ਕੇ ਜੇ ਕਿਹਾ ਵੱਛੀ ਹੈ। ਨਹੀਂ, ਘਰੇ ਆਏ ਰੱਖਣ ਵਾਲੇ, ਦੁੱਧ ਪੀਣ ਵਾਲਿਆਂ ਨੂੰ ਵੀ ਹੁੰਦਾ ਯਾਰ ਬਾਈ ਯਾਰ ਵੱਛੀ ਵਾਲੀ ਆਪਾਂ ਲੈਣੀ ਹੈ, ਤੇ ਵੱਛੀ ਵੀ ਮਗਰ ਡੱਬੀ ਆ।
ਫਰਕ ਤਾਂ ਪੈਂਦਾ ਹੀ ਆ, ਵੱਛਾ ਛੱਡਣਾ ਪੈਂਦਾ, ਉਹ ਪੈਸੇ ਦੇਣੇ ਪੈਂਦੇ ਛੱਡਣ ਦੇ ਵੀ, ਇਹ ਸਾਂਭਣੀ ਪੈਂਦੀ ਆ।
ਹਾਂ, ਇਹ ਤਾਂ ਗੱਲ ਹੈਗੀ ਆ। ਮੋਟੇ ਮੋਟੇ ਥਾਣ ਆ, ਮੱਝ ਵਾਲਾ ਮੋਟਾ, ਆਦੀ ਚਵਾਈ ਵਾਲਾ, ਜਾਨ ਵਾਲਾ ਥਾਣ ਆ। 12 ਕਿਲੋ ਦੁੱਧ ਮੰਨ ਕੇ ਅਗਲਾ ਆ ਜੇ, 12 ਕਿਲੋ ਦੁੱਧ ਹੋਊ ਮੱਝ ਵਰਗਾ। 12 ਕਿਲੋ ਦੁੱਧ ਵਾਲੀ ਮੱਝ ਲੈਨੇ ਆ, 80-90 ਹਜ਼ਾਰ ਦੀ ਆਊ, ਤੇ ਅੱਧੋਂ ਅੱਧਾ ਮੁੱਲ ਹੈ, 42,000 ਚੋਂ ਛੱਡ ਦੂ ਬਾਈ ਕਰੀ, ਮਾਨਤਾਨ ਕਰ ਦੂ।
ਸੀਲ ਸਾਹਿਬ ਬਹੁਤ ਆ, ਕੋਈ ਐ ਨਹੀਂ ਵੀ ਲੱਤ ਛਾੜ ਵਾਲੀ ਹੋਊਗੀ ਜਾਂ ਜਮਾਂ ਹੀ ਨਹੀਂ।
ਠੀਕ ਹੈ, 2 ਨੰਬਰ ਤੇ ਆ ਜਾ।
ਦੋ ਨੰਬਰ ਹੈ ਜਰਸੀ, ਅੱਜ ਤੀਜਾ ਦਿਨ ਸੂਈ ਨੂੰ ਆ ਬਾਈ। ਇਹਦੇ ਥੱਲੇ 10 ਕਿਲੋ ਤਿਆਰ ਹੋਊਗਾ, 9 ਕਿਲੋ ਮੰਨ ਕੇ ਕੋਈ ਭੈਣ ਭਰਾ ਆ ਜਾਵੇ।
ਠੀਕ ਹੈ, ਕਿੰਨਾ ਕੁ ਪਿਆ ਜੂ?
ਹਾਂਜੀ, ਦੁੱਧ ਪਿਆ ਜੂਗੀ 14 ਤੋਂ 15, ਇੱਥੇ 14 ਕੁ ਲੀਟਰ ਆਰਾਮ ਮੰਨ ਕੇ ਆ ਜਾ।
ਛੋਟਾ ਜਿਹਾ ਮੁੱਲ।
ਇਹ ਵੀ 42 ਦੀ।
ਇਹ ਵੀ 42 ਦੀ ਚੱਕੋ, ਇੱਕ ਵੀ 42 ਦੀ, ਦੋ ਵੀ 42 ਦੀ, ਇਹਦੇ ਮਗਰ ਵੀ ਵੱਛੀ ਆ।
ਇਹਦੇ ਮਗਰ ਵੀ ਵੱਛੀ ਆ,
ਭਾਵੇਂ 2 ਟਾਈਮ ਚੋ ਲਿਓ, ਭਾਵੇਂ 3 ਟਾਈਮ ਚੋ ਲਿਓ, ਮੱਝਾਂ ਵਰਗਾ ਦੁੱਧ ਆਉਣਾ। ਜਰਸੀਆਂ ਦਾ ਵੀ ਮੱਝਾਂ ਵਰਗਾ ਹੀ ਹੁੰਦਾ, ਤਾਂ ਹੀ ਇਹ ਡਿਮਾਂਡ 'ਚ ਬਹੁਤ ਰਹਿੰਦੀਆਂ, ਕਿਉਂਕਿ ਮੱਝ ਲੈਂਦੇ ਆ ਦੁੱਗਣੇ ਪੈਸਿਆਂ ਦੀ ਆਉਂਦੀ ਆ।
ਭਾਵੇਂ ਬਿਨਾਂ ਨਿਆਣੇ ਤੋਂ ਚੋਈ ਜਾ ਤਾਂ ਵੀ ਕੋਈ ਚੱਕਰ ਨਹੀਂ ਉਹਨੂੰ।
ਠੀਕ ਹੈ, ਥਣ ਗੁਲਾਬੀ ਹੈ, ਆਦੀ ਚਵਾਈ ਵਾਲੇ 10 ਕਿਲੋ ਬੌਲੀ ਹੈ, 9 ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਆ ਜੇ। ਇੱਕ ਛੋਟਾ ਜਿਹਾ ਆਉਂਦਾ ਚਾਰਾਂ ਕੁੰਗਲਾਂ ਦਾ ਚੈਨ ਵਾਲਾ ਕੰਡਾ।
ਆਹ ਨਾੜੂਆ ਵੀ ਨਾਲ ਹੀ ਆ ਵੱਛੀ ਦਾ, ਐ ਨਹੀਂ ਵੇ ਤੀਜੇ ਦਿਨ ਹੀ ਆ, ਬੋਲਾ ਹੀ ਆ ਜੇ।
ਠੀਕ ਹੈ, ਚੈਨ ਵਾਲਾ ਕੰਡਾ ਆਉਂਦਾ ਛੋਟਾ ਜਿਹਾ, ਜਿਵੇਂ ਫੋਨ ਜੇਬ 'ਚ ਪਾਉਣੇ ਆਈਂ ਜੇਬ 'ਚ ਪੈ ਜਾਂਦਾ। ਤੇ ਬਾਲਟੀ ਬਾਈ ਤੋਂ ਲੈ ਲਿਓ ਤੇ ਕੰਡੇ ਤੇ ਜੋਖ ਲਿਓ,
ਭਾਵੇਂ ਬਾਲਟੀ ਵੀ ਆਪਦੀ ਲਿਆਓ ਤਾਂ ਵੀ ਕੋਈ ਚੱਕਰ ਨਹੀਂ ਆ, ਪਰਵਾਹ ਨਹੀਂ ਗਾ।
ਤਾਂ ਵੀ ਕੋਈ ਚੱਕਰ ਨਹੀਂਗਾ।
ਹਾਂ, ਕਿਉਂਕਿ ਆਪਾਂ ਝੂਠ ਬੋਲ ਕੇ ਪਸ਼ੂ ਨਹੀਂ ਵੇਚਣਾ, ਜਿਹੜਾ ਕੁਛ ਹੈਗਾ ਉਹੀ ਆ। ਇਸੇ ਕਰਕੇ ਹੋ ਸਕਦਾ 10 ਕਿਲੋ ਨਿਕਲਿਆ ਹੋਵੇ, ਆਪਾਂ 9 ਕਿਲੋ ਕਹਿ ਕੇ ਦੇਣੀ ਆ।
ਠੀਕ ਹੈ, ਬਾਈ ਕਹਿੰਦਾ ਹੋ ਸਕਦਾ 10 ਕਿਲੋ ਹੀ ਨਿਕਲੇ, ਪਰ ਆਪਾਂ 9 ਕਹਿੰਦੇ ਆ। ਚਾਰ ਟਾਈਮ ਚੋਲਿਓ, ਛੋਟੇ ਛੋਟੇ ਭਾ 42-42 ਹਜ਼ਾਰ ਦੀਆਂ ਦੇ ਦੇਣੀਆਂ ਤੇ ਮੱਝਾਂ ਵਰਗੇ ਦੁੱਧ ਆਉਣਗੇ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ, ਬਿਲਕੁਲ ਜਾਇਜ਼ ਮੁੱਲ। 3 ਨੰਬਰ ਡੱਬੀ ਤੇ ਆ ਪਾਲ।
ਇਹਦਾ ਮਾਲਕਾਂ ਨੇ ਦੂਜਾ ਸੂਆ ਦੱਸਿਆ ਬਈ, ਜੇ ਕਿਉਂਕਿ ਆ ਥੋੜਾ ਜਿਹਾ ਦੁੱਧ ਵਾਲੀ ਰੰਗ ਪੈਰ ਮਾੜਾ ਫਿੱਕਾ ਹੀ ਹੁੰਦਾ, ਉਸ ਹਿਸਾਬ ਨਾਲ ਕੋਈ ਤੀਜਾ ਮੰਨਣਾ ਬੇਸ਼ੱਕ ਦੀ ਆਪਦਾ ਤੀਜਾ ਮੰਨ ਲੇ, ਪਰ ਪਿਓਰ ਦੂਜੇ ਸੂਏ ਆ।
ਤੇ ਜੇ ਕਿਸੇ ਨੇ ਪੰਜਵਾਂ ਮੰਨਣਾ ਹੋਵੇ?
ਉਹ ਉਹਦਾ ਅਗਲੇ ਦੀ ਮਰਜ਼ੀ ਆ, ਭਾਵੇਂ ਆਪਣੇ ਵੱਲੋਂ ਤਾਂ ਖੀਰੀ ਵੱਛੀ ਆ, ਅਗਲਾ ਭਾਵੇਂ 10ਵੇਂ ਸੂਏ ਕਹਿ ਦੇਵੇ, ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ ਆ, ਹਨਾ।
ਠੀਕ ਹੈ, ਸਹੀ ਹੈ। ਪੈਸੇ ਦੇ ਦੇ, ਸੂਆ ਭਵਾਉਂਦਾ ਹਵਾ ਮੰਨ ਲੈ।
ਪੈਸੇ ਦੇ, ਹਾਂ, ਸੂਆ ਭਾਵੇਂ 10ਵਾਂ ਮੰਨ ਲੇ, ਕੋਈ ਚੱਕਰ ਨਹੀਂ ਆ। ਬਾਕੀ ਹੈ ਹੀ ਆ ਦੂਜਾ ਸੂਆ ਹੀ ਆ। ਦੁੱਧ ਉਹਨਾਂ ਨੇ ਮਾਲਕਾਂ ਨੇ ਦੱਸਿਆ 25 ਲੀਟਰ, ਆਪਾਂ 20 ਕਿਲੋ ਮੰਨ ਕੇ ਲਈ ਆ। ਆਪਦਾ ਭੈਣ ਭਰਾ ਵੀ ਆਪਦਾ ਆਪਦੀ ਤੱਕ ਨਾ ਮੰਨ ਕੇ ਲਿਓ ਕਿੰਨਾ ਕਿੰਨਾ ਚੋ ਦੇਣ ਇਹਦੇ ਲਿਖਤੀ ਰੂਪ ਚ 10 ਲੈਂਦੇ ਆ ਪੂਰੇ।
ਦਿਨ ਕਿੰਨੇ ਲੈ ਜਾਓ? ਛੋਟਾ ਜਿਹਾ ਭਾ, ਅਗਲੇ ਨੇ 10 ਦਿਨ ਸਾਂਭਣੀ ਹੈ।
62,000 ਰੁਪਏ ਦੀ ਦੇਣੀ ਆ ਅੱਜ।
ਠੀਕ ਹੈ,
ਹਾਂਜੀ, ਜਿੱਦੇ ਤਿਆਰ ਹੋ ਗਈ ਉਹਦੇ 72 ਦੀ ਹੋਊਗੀ।
ਇੱਥੇ ਰੱਖ। ਅੱਜ ਬਾਈ ਕਹਿੰਦਾ 62 ਦੀ, ਜਿੱਦਣ ਤਿਆਰ ਹੋ ਗਈ 10,000 ਵਾਲਾ ਵੱਟਾ ਨਾਲ ਲੱਗ ਜਾਣਾ, 72 ਦੀ। ਤੇ 10 ਦਿਨਾਂ 'ਚ ਇਹਨੇ 10,000 ਖਾਣਾ ਨਹੀਂ, 1000 ਤਾਂ ਆਪਾਂ ਵੀ ਰੱਜ ਕੇ ਖਾਈਏ, 1000 ਦਾ ਤਾਂ ਆਪਾਂ ਤੋਂ ਵੀ ਨਹੀਂ ਖਾਧਾ ਜਾਣਾ।
ਵੇਚਣ ਵਾਲਾ ਬੰਦਾ ਵੀ ਲੈ ਜਾਊਗਾ 85,000 ਰੁਪਏ ਦੀ, ਨਾ ਵਿਕੇ ਫਿਰ ਮੈਨੂੰ ਆ ਕੇ ਕਹੇ ਜਿੱਦੇ ਤਿਆਰ ਹੋ ਗਈ ਆ ਅੱਜ ਤੋਂ 10 ਦਿਨਾਂ ਬਾਅਦ।
ਹਾਂ, ਇਹ ਤਾਂ ਗੱਲ ਹੈ। ਦੋਸਤੋ, HF ਨਸਲ ਦੀ ਫੁੱਲ ਜਾਤ ਵਾਲੀ ਵੱਛੀ ਹੈ, ਚੀਨੇ ਕਬੂਤਰ ਵਰਗੀ ਹੈ, ਚਿੱਟੇ ਰੰਗ ਦੀ ਵੱਛੀ ਹੈ, ਵਿੱਚ ਬਲੈਕ ਕਲਰ ਦੀਆਂ ਮੋਟੀਆਂ ਮੋਟੀਆਂ ਜਿਹੀਆਂ ਬਿੰਦੀਆਂ ਜਿਹੀਆਂ, ਕਿਤੇ ਕਿਤੇ ਬਰੀਕ ਬਰੀਕ ਬਿੰਦੀਆਂ, ਕਿਤੇ ਕਿਤੇ ਮੋਟੇ ਡੱਬ ਆ। ਇਹ ਦੁਬਾਰਾ ਰਿਪੀਟ ਮੈਂ ਤਾਂ ਕਰਦਾ ਕਿ ਮਗਰੋਂ ਗੱਲਾਂ ਕਰਨ ਵਾਲੇ ਗੱਲਾਂ ਕਰ ਹੀ ਦਿੰਦੇ ਹੁੰਦੇ ਕਿ ਹਿੰਮਤ ਦੀਆਂ ਕਿਹੜੀਆਂ ਮੋਟੀਆਂ ਬਿੰਦੀਆਂ ਆਈਆਂ, ਤਾਂ ਕਿਹਾ ਮੈਂ।
ਫੇਸ ਕੁਆਲਿਟੀ ਵੇਖ
ਇਹ ਬੂਥੀ ਬਹੁਤ ਸੋਹਣੀ ਆ, ਬੂਥੀ ਦਾ ਪਾਲ ਨੂੰ ਵੀ ਸੋਹਣੀ ਆ, ਛੋਟਾ ਕੰਨ ਹੈ, ਬੋਦੀ ਬੁੱਧੀ ਫੁੱਲ ਹੀ ਸੋਹਣੀ ਹੈ। ਇਹੀ ਕਿਤੇ ਫਾਰਮ 'ਚ ਖੜੀ ਹੁੰਦੀ, ਥੋੜੀ ਜਿਹੀ ਰਾਜੀ ਹੁੰਦੀ ਤੇ ਹਾਂ
ਭਾਈ, 1.25 ਲੱਖ ਰੁਪਏ ਤੋਂ ਘੱਟ ਕਿਸੇ ਨੇ ਗੱਲ ਨਹੀਂ ਕਰਨੀ ਸੀ। 1.25 ਲੱਖ ਤੋਂ ਘੱਟ ਇਹ ਕਰਨੇ ਬੱਚੇ ਨਹੀਂ ਕਰਦੇ ਹੀ ਨਹੀਂ ਗੇ ਯਾਰ।
ਕਰਦਾ ਹੀ ਨਹੀਂ ਕੋਈ। ਮੰਨ ਲਓ ਇੰਨੀ ਜਾਤ ਵਾਲੀ ਆਪਾਂ ਔਸਰ ਵੱਛੀ ਲੈਂਦੇ ਆ, 30-35 ਹਜ਼ਾਰ ਦੀ ਘੱਟੋ ਘੱਟ ਆਉਂਦੀ ਆ।
35 ਨਹੀਂ ਸਾਡਾ ਫਾਰਮ ਚੋਂ ਬੰਦੇ ਨੇ ਵੱਛੀ ਲਈ 10 ਮਹੀਨਿਆਂ ਦੀ 2.5 ਲੱਖ ਰੁਪਏ ਦੀ।
ਹਾਂ, ਉਹ ਤਾਂ ਫਿਰ ਫਾਰਮ ਵਾਲਿਆਂ ਦਾ ਗੱਲਾਂ ਹੀ ਗਾਂ।
ਹਾਂ, 2.5 ਲੱਖ ਰੁਪਏ ਦੀ ਵੱਛੀ ਦਿੱਤੀ ਉਹਨਾਂ ਨੇ।
ਦੋਸਤੋ, 62,000 ਦੀ ਦੇ ਦੇਣੀ ਹੈ, ਵਿੱਚੋਂ ਕੋਈ ਗੱਲ ਨਹੀਂ, ਹਜ਼ਾਰ ਖੰਡ ਛੱਡ ਦੂ ਬਾਈ, ਬੇਫਿਕਰ ਹੋ ਕੇ ਆ ਜਾਓ। ਫਲ ਢਿੱਲਾਂ ਪਈਆਂ ਬਹੁਤ ਆ।
ਢਿੱਲਾਂ ਢੁੱਲਾਂ ਬਹੁਤ ਪਈਆਂ, ਢਿੱਲਾਂ ਢੁੱਲਾਂ ਬਹੁਤ ਪਈਆਂ ਯਾਰ, ਰਬੜ ਵਾਂਗੂ ਵਾਧਾ ਲੈਵਾ ਦਾ
ਲੇਵਾ ਲਾਊ ਬਹੁਤ ਜਿੱਦਣ ਤਿਆਰ ਹੋ ਜਾਂਦੀ ਹੈ, ਲਿਟ ਕੇ ਸੂਣਾ। ਅੱਜ 62 ਦੀ ਆ, ਤਾਜੀ ਸੂਈ 72 ਦੀ ਆ, ਜਾਣੀ ਕਿ ਤਿਆਰ। ਬਾਈ ਕਹਿੰਦਾ
ਹੈ 85,000 ਦੀ ਆ।
ਸਹੀ ਹੈ। ਜਾਇਜ਼ ਜਿਹਾ ਮੁੱਲ ਆ, ਜੇ ਕਿਸੇ ਨੇ ਘਰੇ ਦੁੱਧ ਡੈਰੀ ਪਾਉਣ ਨੂੰ ਲੈਣੀ ਆ ਤੇ ਜਾਇਜ਼ ਜਿਹਾ ਮੁੱਲ ਆ 62,000। ਦੁੱਧ ਬਾਈ ਕਹਿੰਦਾ 25 ਲੀਟਰ ਪਿਆ ਜੂ, ਪਰ 20 ਦੀ ਮੇਰੀ ਗਾਰੰਟੀ। ਪਰ ਜੇ 20 ਇਹ ਵੈੜ ਨਹੀਂ ਦਿੰਦੀ ਜਾਤ ਵਾਲੀ, ਫਿਰ ਦੁੱਧ ਦੇਣਾ ਵੀ ਕਿਹਨੇ ਆ? HF ਨਸਲ ਦੀ ਆ, ਫੁੱਲ ਜਾਤ ਵਾਲੀ ਆ, ਕੱਦ ਕਾਠ ਵਾਲੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ। 20 ਕਿਲੋ ਤਾਂ ਨਾਰਮਲੀ ਦੁੱਧ ਪਿਆਉਣਾ ਚਾਹੀਦਾ ਕਿਉਂਕਿ ਰੁੱਤ ਵਧੀਆ ਆ ਗਈ ਆ, ਦਿਨ ਹੁਣ ਸਿਆਲਾਂ ਦੇ ਆ। ਤਿੰਨ ਪਸ਼ੂ ਸੇਲ ਆ। ਪਹਿਲਾ ਜੋੜਾ 42-42 ਹਜ਼ਾਰ ਦਾ, ਦੋਵਾਂ ਦੇ ਮਗਰੀ ਵੱਛੀਆਂ, ਦੋਵਾਂ ਦਾ ਹੀ ਦੁੱਧ ਮੱਝਾਂ ਵਰਗਾ ਹੋਊ। ਜਿਹਦਾ ਹੋਊਗਾ ਉਹਦਾ ਹੀ ਹੋਊਗਾ ਕਵਾਂਗੇ ਆਪਾਂ, HF ਦਾ ਨਹੀਂ ਕਹਿੰਦੇ। HF ਦੀ ਫੈਟ ਘੱਟ ਆਉਂਦੀ ਆ, ਪਰ ਇਹ ਦੁੱਧ ਬਹੁਤ ਦਿੰਦੀਆਂ।
ਇਹ ਦੁੱਧ ਘੱਟ ਦਿੰਦੀਆਂ, ਇਹਨਾਂ ਦੀ ਫੈਟ ਵੱਧ ਆਉਂਦੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਮਹਾਂਪੁਰਸ਼ਾਂ ਦਾ ਪਿੰਡ ਆ, ਤੁਸੀਂ ਸਾਰੇ ਜਾਣਦੇ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ ਵੀਡੀਓ ਦੇ ਨਾਲ।